ਸੀ ਨਾ ਜਿਹਨੇ ਜਾਤ ਪਾਤ ਵਿਤਕਰੇ ਪਾਏ ਸੀ, ਊਚ ਨੀਚ ਦੇ, ਅੱਜ ਸਿੱਖ ਪਾਈ ਬੈਠਾ ਹੈ। ਉਹ ਭਾਈ ਫੇਰ ਤੇਰੇ ਕੋਲ ਗੁਰੂ ਕਦੋਂ ਕਹੂਗਾ? ਕਿਹੜੀ ਜੰਗ ਆ ਤੂੰ ਅੱਜ ਤੱਕ ਜਿੱਤ ਗਈ ਹੈ? ਧੱਕੇ ਧੁੱਕੇ ਖਾ ਕੇ ਫੇਰ ਆ ਜਾਂਦਾ ਵਾ, ਫੇਰ ਖੜਾ ਹੋ ਜਾਂਦਾ ਵਾ। ਅੱਛਾ, ਜਿਹੜੇ ਤੁਹਾਨੂੰ ਮੂਹਰੇ ਲਾ ਲੈਂਦੇ ਆ, ਆਪ ਅੱਗੇ ਖੜੇ ਹੋ ਗਏ ਨਾ, ਉਹਨਾਂ ਦੇ ਆਪਣੀਆਂ ਗੱਡੀਆਂ ਮੋਟਰਾਂ ਗੱਡੀਆਂ ਕਾਰੋਬਾਰ ਬਣਾ ਲਏ। ਆ ਜਿਹੜੇ ਸਾਡੇ ਵਰਗੇ ਤੁਰੇ ਫਿਰਦੇ ਨੇ, ਚਲੋ ਜੀ ਚਲੋ ਜੀ, ਜਥੇਦਾਰ ਕਹਿੰਦਾ ਜਥੇਦਾਰ ਕਹਿੰਦਾ, ਪੁੱਤ ਤੁਹਾਡੇ ਮਰ ਗਏ। ਅਗਲੇ ਦੇ ਹਜ਼ਾਰਾਂ ਹਜ਼ਾਰਾਂ ਟਰੱਕ ਚੱਲਦੇ ਆ ਵਿਦੇਸ਼ਾਂ ਦੇ ਵਿੱਚ, ਉੱਥੇ ਬੈਠ ਕੇ ਨਜ਼ਾਰੇ ਲੈਂਦੇ ਆ। ਪੱਕੀ ਪੈਨਸ਼ਨ ਲੱਗੀ ਹੋਈ ਹੈ, ਸਦਾਬਹਾਰ ਪੈਸੇ ਹੈ। ਭਾਵ ਤੁਸੀਂ ਕਦੇ ਸੱਚ ਨੂੰ ਨਹੀਂ ਪਛਾਣਿਆ, ਸੱਤ ਦੇ ਵਾਂਗ ਨਹੀਂ ਚੱਲੇ। ਜਦ ਤੱਕ ਸਤਿਗੁਰੂ ਪਾਤਸ਼ਾਹ ਦੇ ਇੱਕ ਇੱਕ ਹੁਕਮ ਨੂੰ ਮੰਨਦੇ ਨਹੀਂ ਨਾ, ਆਮ ਹੀ ਕਹਿੰਦੇ ਨਾ ਹੁਕਮਨਾਮਾ, ਵੀ ਰੋਜ਼ ਅਸੀਂ ਪੰਕਤੀ ਪੜ੍ਹਦੇ ਹਾਂ, ਹੁਕਮਨਾਮਾ ਜੋ ਸੁਣਾਉਂਦੇ ਹਾਂ, ਭਾਈ ਇਕੱਲਾ ਇਹ ਹੁਕਮਨਾਮਾ ਨਹੀਂ ਹੈ, ਸੰਪੂਰਨ ਗੁਰਬਾਣੀ ਹੁਕਮ ਹੈ ਅਕਾਲ ਪੁਰਖ ਦਾ। ਇਹ ਕੰਮ ਕਰ ਤਦ ਹੀ ਮੇਰੇ ਕੋਲੇ ਆ ਸਕਦਾ, ਮੈਂ ਤਦ ਹੀ ਤੈਨੂੰ ਸੁੱਖ ਦੇ ਸਕਦਾ, ਤਦ ਹੀ ਤੂੰ ਮੇਰਾ ਬਣਨਾ। ਇਹ ਨਹੀਂ ਇੱਕ ਦੋ ਪੰਕਤੀਆਂ ਪੜ੍ਹ ਲਈਆਂ ਹੁਕਮ ਆ ਗਿਆ ਬਾਜੀ, ਇਹ ਤਾਂ ਸੰਪੂਰਨ ਬਾਣੀ ਹੁਕਮ ਹੈ, ਸੰਪੂਰਨ ਬਾਣੀ ਹੁਕਮ ਹੈ ਇਸ ਸੰਸਾਰ ਵਾਸਤੇ ਕਿ ਭਾਈ ਇਸ ਜੋ ਵੀ ਪੰਕਤੀ ਤੇਰੇ ਕੰਨੀ ਪੈ ਗਈ ਨਾ, ਜੋ ਪੜ੍ਹ ਲਈ, ਰਸਨਾ ਨੂੰ ਬੋਲ ਦਿੱਤੀ ਨਾ, ਉਹਨੂੰ ਸਿਰਫ ਮੰਨਣਾ ਹੈ, ਦੂਜਾ ਕੋਈ ਕੰਮ ਹੀ ਨਹੀਂ ਹੈ। ਤੇ ਅਸੀਂ ਇਸ ਗੱਲ ਨੂੰ ਛੱਡ ਕੇ ਬਾਕੀ ਕੋਈ ਛੱਡੇ ਹੀ ਕੱਖ ਨਹੀਂ ਹੈ। ਕਦੇ ਮਹਾਰਾਜ ਜੀ ਸਾਨੂੰ ਲੰਗਰਾਂ ਦਾ ਫਿਕਰ ਰਹਿੰਦਾ, ਰੋਟੀਆਂ ਦਾ ਫਿਕਰ ਰਹਿੰਦਾ, ਕੱਪੜਿਆਂ ਦਾ ਫਿਕਰ ਰਹਿੰਦਾ। ਵੀ ਇਹਨਾਂ ਦਾ ਇਹ ਵੀ ਨਹੀਂ ਪਤਾ ਹਾਲੇ ਹੁਣ ਜਦੋਂ ਕੋਈ ਪਾਠ ਚੱਲਣਗੇ ਸਾਬਣ ਤੇਲ ਵੀ ਰੱਖਦਿਆ ਕਰਨ, ਬਾਬਾ ਜੀ ਤੁਸੀਂ ਨਹਾਉਣਾ ਵੀ ਹੋਊਗਾ, ਬਰਸ਼ ਬਰਸ਼ ਵੀ ਰੱਖਦਿਆ ਕਰੋ ਬਈ। ਕਿੰਨਾ ਕੁਝ ਕਰਦੇ ਆ, ਕੀ ਹੈ ਇਹ? ਇਹਨੂੰ ਕਹਿੰਦੇ ਆ ਬਾਹਮਣਵਾਦ, ਇਹਨੂੰ ਕਹਿੰਦੇ ਨੇ ਭਾਈ ਵਿਪਰਨ ਕੀ ਰੀਤ। ਸਰੋਵਰ ਤੇ ਨਹਾਉਣ ਤਾਂ ਗਿਆ, ਤੈਨੂੰ ਉਹਦਾ ਮਕਸਦ ਹੀ ਨਹੀਂ ਪਤਾ ਲੱਗਿਆ ਹਾਲੇ ਤੱਕ, ਤੂੰ ਤਾਂ ਉੱਥੇ ਇੱਕ ਨਵੀਂ ਪਖੰਡ ਸ਼ੁਰੂ ਕਰ ਦਿੱਤਾ। ਇੱਥੇ ਗੱਲ ਕੀਤੀ ਹੈ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਤੇ ਸਾਡੇ ਸਿੱਖ ਜਗਤ ਨੇ ਨਾਮ ਰੱਖ ਦਿੱਤਾ ਉਸ ਸਰੋਵਰ ਦਾ। ਆਮ ਹੀ ਸਰੋਵਰਾਂ ਤੇ ਲਿਖਿਆ ਹੁੰਦਾ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ।
ਪਾਣੀ ਵਿੱਚ ਨਹਾਤਿਆਂ ਕੋਈ ਪਾਪ ਨਹੀਂ ਉਤਰਦਾ। ਜਿੱਥੇ ਦਾ ਮਰਜ਼ੀ ਪਾਣੀ ਫੜ ਲਓ, ਜਿੱਥੇ ਮਰਜ਼ੀ ਚਲੇ, ਜਿੱਥੇ ਜਿੰਨੀ ਮਰਜ਼ੀ ਤੁਹਾਡੀ ਸ਼ਰਧਾ ਵਾ। ਜਦੋਂ ਪਾਪ ਉਤਰਨ ਦੀ ਗੱਲ ਕੀਤੀ ਹੈ, ਰਾਮਦਾਸ ਕਿਹੜੇ ਸਰੋਵਰ ਦੀ ਗੱਲ ਕੀਤੀ ਹੈ? ਆ ਸਤ ਸੰਗਤ ਰੂਪੀ ਸਰੋਵਰ ਦੇ ਵਿੱਚ। ਸਤ ਸੰਗਤ ਕਿਹੜੀ ਹੈ? ਜਿਹੜੀ ਸਤ ਨਾਲ ਜੋ ਰੂਹ ਜੁੜੀ ਹੋਈ ਹੈ, ਪਰਮਾਤਮਾ ਨਾਲ ਜੁੜੀ ਹੋਈ ਹੈ, ਉਹ ਸਤ ਸੰਗਤ। ਇਕੱਠ ਕੋਈ ਸੰਗਤ ਨਹੀਂ ਹੈ। ਇਹ ਭੀੜ ਹੋ ਗਈ, ਬਹੁਤ ਹੋ ਗਈ, ਕਹਿ ਦਿੰਦੇ ਨੇ ਸਤ ਸੰਗਤ ਜੁੜੀ ਹੈ, ਸਤ ਸੰਗਤ ਦੀ ਸੇਵਾ ਕਰੀਏ, ਕਿੰਨਾ ਕੁਝ ਕਹਿੰਦੇ ਆ ਭਾਈ। ਉਸ ਵਿੱਚੋਂ ਕੋਈ ਵਿਰਲਾ ਹੁੰਦਾ ਜਿਹੜਾ ਸੱਤ ਦੇ ਨਾਲ ਜੁੜਿਆ, ਮਨ ਬਿਰਤੀਆਂ ਕਰਕੇ ਜੁੜਿਆ ਹੋਇਆ। ਬਾਕੀ ਦੇ ਸਾਰੇ ਸਰੀਰ ਬੈਠੇ ਹੁੰਦੇ ਆ ਭਾਈ, ਉਹ ਸਤ ਸੰਗਤ ਨਹੀਂ ਹੁੰਦੀ। ਤੇਰੀ ਆਤਮਾ ਉਸ ਮਾਲਕ ਦੇ ਨਾਲ ਜੁੜ ਗਈ ਹੈ। ਭਾਵ ਸੱਤ ਇੱਕੋ ਹੀ ਹੈ, ਪ੍ਰਮਾਤਮਾ ਹੀ ਹੈ ਨਾ, ਉਹ ਤਾਂ ਨਹੀਂ, ਉਹ ਤਾਂ ਸਭ ਕੁਝ ਝੂਠ ਹੈ। ਆਪ ਸੱਚ ਹੈ, ਸਾਰੀ ਰਚਨਾ ਉਹਨੇ ਝੂਠੀ ਬਣਾਈ ਹੋਈ ਹੈ, ਕਲਪਨਾ ਕੀਤੀ ਹੋਈ ਹੈ, ਬਣਾਈ ਹੈ, ਕਲਪਨਾ ਸੰਸਾਰ ਜੀ ਰਿਹਾ ਵਾ। ਹੁਣ ਉਸ ਜੋ ਸਤ ਸਤ ਨਾਲ ਜੁੜ ਗਈ ਹੈ, ਉਹਦਾ ਸੰਗ ਕਰ ਲਏ ਹੈ, ਉਹ ਹੈ ਸਤਸੰਗੀ। ਤੇ ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰ ਰਹੇ, ਜਿਸ ਦਿਨ ਉਸ ਅਵਸਥਾ 'ਚ ਪਹੁੰਚ ਗਿਆ ਨਾ ਪ੍ਰਮਾਤਮਾ ਤੱਕ, ਵਿਸਰ ਗਈ ਸਭ ਤਾਤ ਪਰਾਈ, ਕਿ ਉਦੋਂ ਭਾਈ ਤੇਰੇ ਅੰਦਰੋਂ ਉਹ ਸਾਰਾ ਕੁਝ ਖਤਮ ਹੋ ਚੁੱਕਿਆ ਆਲਰੇਡੀ, ਵੀ ਸਭ ਕੁਝ ਇੱਕੋ ਹੀ ਹੈ ਭਾਈ, ਹਾਲੇ ਤੱਕ ਤੁਸੀਂ ਇੱਕ ਹੀ ਨਹੀਂ ਹੈ। ਜੇ ਤੁਸੀਂ ਅੱਜ ਠੋਕਰਾਂ ਖਾ ਰਹੇ ਹੋ, ਕਿੰਨੀ ਵਾਰ ਤੁਹਾਡੇ ਨਾਲ ਇੰਨਾ ਘਟਨਾ ਵਾਪਰ ਗਈ ਹੈ। ਦਸ ਬੰਦੇ ਕੁਝ ਹੋਰ ਚਾਹੁੰਦੇ ਆ, ਦਸ ਹੋਰ ਚਾਹੁੰਦੇ ਆ, ਅਗਲੇ ਲਾਹਾ ਲੈ ਜਾਂਦੇ, ਦੂਸਰੇ ਆ ਕੇ ਬਾਹਰਲੇ। ਕਿ ਦੋ ਬਾਂਦਰਾਂ ਦੀ ਲੜਾਈ ਦੇ ਵਿੱਚ ਇੱਕ ਲੂੰਬੜੀ ਲਾਹਾ ਲੈ ਜਾਂਦੀ ਹੈ, ਦੋਨਾਂ ਦੀ ਖੁਰਾਕ ਆ ਜਾਂਦੀ ਹੈ, ਨਾ ਉਹਦੇ ਆ ਨਾ ਇਹਦੇ ਆ। ਇੱਕ ਹੋ ਜੋ ਕਿ ਭਰਮ ਭੁਲੇਖੇ ਮਨਾਂ ਚੋਂ ਮਿਟਾ ਦੋ, ਇੱਕ ਹੋ ਜੋ ਇੱਕ, ਨਹੀਂ ਤਾਂ ਲੁੱਟੇ ਜਾਓਗੇ। ਲੁੱਟੇ ਹੀ ਪਏ ਆ, ਰਹਿ ਕੀ ਗਿਆ, ਠੋਕਰਾਂ ਖਾ ਰਹੇ ਆ ਦਿਨ ਦਿਨ ਦੀ। ਹਰ ਇੱਕ ਸ਼ਖਸ ਇਹ ਨਾ ਸੋਚੇ ਕਿ ਮੇਰੇ ਕੱਲਿਆਂ ਕਿਤੇ ਕੀ ਹੋਣਾ, ਨਹੀਂ ਭਾਈ, ਇੱਕ ਇੱਕ ਕਰਕੇ ਭਾਈ ਬੂੰਦ ਬੂੰਦ ਤੋਂ ਸਾਗਰ ਬਣ ਜਾਂਦਾ। ਇੱਕ ਇੱਕ ਸ਼ਖਸ ਆਪਣਾ ਆਪਣਾ ਸੁਧਾਰ ਕਰ ਲਵੇ, ਇਹ ਇੱਕ ਨਿਰਾਲੀ ਕੌਮ ਬਣ ਜਾਏਗੀ, ਇੱਕ ਨਿਰਾਲਾ ਸਿੱਖ ਬਣ ਜਾਏਗਾ, ਨਿਰਾਲਾ ਸਿੱਖ ਤਿਆਰ ਹੋ ਜਾਏਗਾ। ਅੱਜ ਤੇਰੇ 'ਚ ਕਿਹੜਾ ਨਿਰਾਲਾਪਨ ਹੈ? ਸਾਰਾ ਕੁਝ ਤਾਂ ਤੂੰ ਦੁਨੀਆ ਵਾਲਾ ਹੀ ਕਰੀ ਜਾ ਰਿਹਾ ਵਾ। ਕਿ ਤੇਰੇ 'ਚ ਨਿਰਾਲਾਪਨ ਕਿਹੜਾ ਬਈ? ਆ ਹਿੰਦੂ ਵੀ ਹੱਡ ਤਾੜਦੇ ਆ, ਤੂੰ ਵੀ ਤਰੀ ਜਾਂਦਾ ਵਾ। ਪਹਿਲਾਂ ਇਹਨੂੰ ਤਾਂ ਬੰਦ ਕਰ ਲਓ, ਇਹਦਾ ਹੱਲ ਤਾਂ ਕੱਢ ਲਓ ਕੋਈ, ਹੱਲ ਹੀ ਕੋਈ ਨਹੀਂ ਹੈ। ਕਹਿੰਦੇ ਜੀ ਇਹਦੀ ਆਤਮਾ ਨੂੰ ਆਮ ਹੀ ਦੇਖਦੇ ਨਾ ਆਪਾਂ, ਕਹਿੰਦੇ ਇਹਦੀ ਆਤਮਾ ਨੂੰ ਨਾ ਤਦ ਤੱਕ ਸ਼ਾਂਤੀ ਨਹੀਂ ਮਿਲਣੀ ਜਦ ਤੱਕ ਇਹਦੀਆਂ ਹੱਡੀਆਂ ਕੀਰਤਪੁਰ ਨਾ ਪਾਈਆਂ। ਰੁੜ ਕੇ ਦਰਿਆ ਵਾਲੀ ਨਹਿਰ 'ਚ ਹੀ ਆ ਜਾਂਦੀਆਂ ਹੁੰਦੀਆਂ ਉਹ। ਵੀ ਕਿਰਪਾ ਨਾਲ ਹੀ ਤੁਰੀ ਆਈ ਉਹਦੀ, ਉਹਦੀ ਸ਼ਾਂਤੀ ਸ਼ਾਂਤੀ ਸਭ ਕੁਝ ਨਾਲ ਹੀ ਆ ਗਈ। ਉਹ ਤੇ ਚੰਗਾ ਫਿਰ ਇੱਥੇ ਹੀ ਪਾ ਦਿੰਦੇ ਨੇ, ਪਰ ਇੱਥੇ ਵੀ ਕਿਉਂ ਪਾਉਣਾ ਪਈ? ਮੁਕਤੀ ਆਤਮਾ ਦੀ ਹੈ, ਸਰੀਰ ਦਾ ਵਿੱਚੋਂ ਕੋਈ ਸੰਬੰਧ ਨਹੀਂ ਹੈ। ਇਹ ਤਾਂ ਇੱਕ ਘਰ ਹੈ, ਵੈਲਿਊ ਹੁੰਦੀ ਹੈ ਘਰ ਵਿੱਚ ਰਹਿਣ ਵਾਲੇ ਦੀ। ਇਹ ਜੋ ਵੈਲਿਊ ਹੁੰਦੀ ਹੈ, ਪਾਵਰ ਹੁੰਦੀ ਹੈ, ਉਸ ਘਰ ਵਿੱਚ ਰਹਿਣ ਵਾਲੇ ਦੀ ਹੁੰਦੀ ਹੈ। ਹੁਣ ਉਸ ਘਰ ਦੇ ਵਿੱਚ ਜੋ ਹੈ ਉਹ ਪਰਮਾਤਮਾ ਆਤਮਾ, ਇਹ ਆਤਮਾ ਹੈ। ਇਹਨੂੰ ਭਾਈ ਤੁਸੀਂ ਮੁਕਤ ਕਰਾਉਣਾ ਹੈ ਜਮਾਂ ਦੀਆਂ ਫਾਹੀਆਂ ਤੋਂ, ਇਹਨੂੰ ਮੁਕਤ ਕਰਾਉਣਾ ਹੈ ਜਨਮ ਮਰਨ ਦੇ ਗੇੜ ਤੋਂ। ਕਿਵੇਂ ਹੋਵੇਗਾ, ਕਿਵੇਂ ਮੁਕਤੀ ਮਿਲਣੀ ਹੈ ਭਾਈ ਤੈਨੂੰ? ਸੱਤ ਨਾਲ ਜੁੜਿਆ ਹੋਇਆ ਮਿਲਣੀ ਹੈ। ਸੇ ਸੱਤ ਵਿੱਚ ਜਦੋਂ ਸਮਾ ਗਿਆ ਫਿਰ ਸਾਰਾ ਕੁਝ ਖਤਮ ਹੈ। ਊਚ ਨੀਚ ਜਾਤ ਪਾਤ ਜੋ ਵੀ ਤੂੰ ਲਈ ਬੈਠਾ ਨਾ, ਸਾਰਾ ਕੁਝ ਖਤਮ ਹੈ। ਫਿਰ ਤੂੰ ਅੱਜ ਤੱਕ ਮਿਲਿਆ ਹੀ ਨਹੀਂ ਹੈ, ਤਾਂ ਹੀ ਤਾਂ ਲਈ ਬੈਠਾ ਵਿੱਚ ਆਪਦੇ ਅੰਦਰ। ਕਿ ਸਾਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਜੀਨ ਇੱਕ ਪਰਸੈਂਟ ਤੋਂ ਵੀ ਅੱਧੀ ਕਾਹਦੀ ਹੈ ਨਾ, ਹੋਰ ਵੀ ਇੰਨੀ ਕੀ ਸਿੱਖੀ ਤੇ ਚੱਲ ਪਈ ਹੈ ਨਾ, ਸਾਡੀ ਪੂਰੀ ਕੌਮ ਦਾ ਆਧਾਰ ਹੋ ਸਕਦਾ ਵਾ। ਅਸੀਂ ਆਧਾਰ ਤੇ ਨਹੀਂ ਤੁਰੇ ਫਿਰਦੇ, ਅਸੀਂ ਭਰਮ ਭੁਲੇਖਿਆਂ ਤੁਰੇ ਫਿਰਦੇ ਹਾਂ, ਕਿ ਵਹਿਮਾਂ ਭਰਮਾਂ 'ਚ ਤੁਰੇ ਫਿਰਦੇ ਹਾਂ ਹਾਲੇ ਤੱਕ ਵੀ। ਸਾਨੂੰ ਸਾਡੇ ਸਤਿਗੁਰੂ ਪਾਤਸ਼ਾਹ ਦੀ ਆਵਾਜ਼ ਆਈ ਹੈ ਕਿ ਭਾਈ ਕਾਕਾ ਆਹ ਕੰਮ ਕਰ ਲੈ, ਸਿੱਖਾ ਆ ਜਾ। ਅਸੀਂ ਉਸ ਆਵਾਜ਼ ਦੇ ਮੂਹਰੇ ਨੱਚੀ ਜਾਂਦੇ ਹਾਂ। ਇਹ ਨਹੀਂ ਕਿ ਆਵਾਜ਼ ਸੁਣੋ, ਮਾਲਕ ਆਵਾਜ਼ ਬਣਾ ਦੇ ਰਹੇ ਆ ਤੇ ਉੱਠ ਕੇ ਭਾਈ ਤੁਰ ਪਾ ਸੁਣ ਲੈ, ਇਹ ਨਹੀਂ ਨੱਚਣ ਲੱਗ ਜਾਣਾ। ਹੁਣ ਤੁਹਾਡੇ ਘਰੇ ਕੋਈ ਕੰਮ ਕਰਨ ਵਾਲਾ ਵਾ, ਨੌਕਰ ਚਾਕਰ ਰੱਖੇ ਹੋਏ ਆ, ਹੁਣ ਤੁਸੀਂ ਇਹਨੂੰ ਕਹਿੰਦੇ ਉੱਠ ਬਈ, ਉਹਨੂੰ ਆਵਾਜ਼ ਦਵੋ ਭਾਈ, ਜੋ ਵੀ ਕਿਸੇ ਵੀ ਕਹਿ ਦੋ ਵੀ ਗੋਲੂ ਪੋਲੂ ਨਾਮਾ ਸ਼ਾਮਾ ਜੋ ਵੀ ਤੁਸੀਂ ਕਹਿਤਾ, ਨਾਮ ਲੈਤਾ, ਆ ਜਾ ਵੀ ਉੱਠ ਕੇ ਪੱਠੇ ਪਾ ਦੇ, ਤੇ ਉਹ ਤੁਹਾਡੇ ਮੂਹਰੇ ਨੱਚਣ ਲੱਗ ਜਾਵੇ। ਕਿ ਗੱਲ ਤਾਂ ਉਹਨੇ ਤੇਰੀ ਸੁਣ ਲਈ ਵੀ ਪੱਠੇ ਪਾਉਣੇ ਆ ਮੱਝ ਨੇ ਜਾਂ ਹੋਰ ਕੰਮ ਕਰਨਾ, ਖੇਤੇ ਜਾਣਾ ਵਾ ਜਾਂ ਘਰ ਦੀ ਸਾਫ਼ ਸਫਾਈ ਕਰਨੀ, ਅਨੇਕਾਂ ਕੰਮ ਹੋ ਸਕਦੇ ਆ ਨਾ। ਹੁਣ ਉਹ ਤੇਰੇ ਸਾਹਮਣੇ ਨੱਚਣ ਲੱਗ ਜਾਵੇ ਤੇ ਤੈਨੂੰ ਗੁੱਸਾ ਆਊਗਾ ਕਿ ਪ੍ਰੇਮ ਆਊ ਤੇ ਵੀ ਵਾਹ ਵੀ ਮੇਰੀ ਗੱਲ ਸੁਣ ਕੇ ਨੱਚਦਾ ਹੈ।
ਉਹਨੂੰ ਗੁੱਸਾ ਹੀ ਆਏਗਾ ਨਾ ਕਿ ਮੈਂ ਇਹਨੂੰ ਕੰਮ ਕਰਨਾ, ਇਹ ਕਰਦਾ ਕੀ ਹੈ, ਇਹ ਟੱਪੀ ਜਾਂਦਾ, ਉਹਨੇ ਟੱਚੀ ਜਾਂਦਾ। ਉਸੇ ਤਰ੍ਹਾਂ ਹੀ ਸਤਿਗੁਰੂ ਪਾਤਸ਼ਾਹ ਜੀ ਦਾ ਹੁਕਮ ਹੈ ਅਕਾਲ ਪੁਰਖ ਦਾ, ਇਹ ਇਹ ਅਕਾਲ ਪੁਰਖ ਦਾ ਹੁਕਮ ਹੈ, ਇਹਨੂੰ ਸੁਣ ਕੇ ਮੰਨਣਾ ਹੁੰਦਾ ਵਾ, ਨਾ ਕਿ ਇਹਦੇ ਮੂਹਰੇ ਟੱਪਣਾ ਹੁੰਦਾ ਵਾ। ਆਪਾਂ ਟੱਪਦੇ ਹੀ ਫਿਰਦੇ ਆ, ਇਹ ਜੋ ਕੁਝ ਕਰਦੇ ਨਾ ਮੂਹਰੇ ਮੂਹਰੇ ਅਸੀਂ, ਇਹ ਟੱਪਣ ਵਾਲਾ ਕੰਮ ਹੀ ਹੈ। ਕਦੋਂ ਗੁਰੂ ਖੁਸ਼ ਹੋ ਜਾਏਗਾ? ਨਹੀਂ ਹੋਵੇਗਾ। ਗੁਰੂ ਖੁਸ਼ ਹੋਵੇਗਾ ਭਾਈ ਤਦ ਜਦੋਂ ਗੁਰੂ ਦੀ ਤੂੰ ਮੰਨਣ ਲੱਗ ਜਾਏਗਾ। ਗੁਰੂ ਜੋ ਕਹਿੰਦਾ ਹੈ ਸੱਤ ਵਿੱਚ ਸਮਾਉਣਾ ਨਾ, ਤੇ ਭਾਈ ਸਾਰਾ ਕੁਝ ਖਤਮ ਹੋ ਜਾਂਦਾ। ਸਮੁੰਦਰ 'ਚ ਰਲਿਆ ਪਾਣੀ ਆਪਣਾ ਆਪ ਖਤਮ ਕਰ ਲੈਂਦਾ। ਕਿ ਭਾਵ ਜਿੱਦਾਂ ਦਾ ਮਰਜ਼ੀ ਸੀ, ਮਿੱਠਾ ਸੀ, ਗੰਧਲਾ ਸੀ, ਗੰਦਾ, ਜੋ ਇਸ ਤਰ੍ਹਾਂ ਦਾ ਸੀ, ਸਮੁੰਦਰ ਕਹਿੰਦਾ ਆ ਜਾ ਭਾਈ, ਜੇ ਤੂੰ ਮੇਰੇ ਵਿੱਚ ਆ ਗਿਆ ਤੇ ਫਿਰ ਮੇਰੇ ਰੂਪ ਬਣਨਾ ਪੈਣਾ ਤੈਨੂੰ, ਇਦੋਂ ਅਲੱਗ ਨਹੀਂ ਹੈ। ਪਰਮਾਤਮਾ ਦੇ ਵਿੱਚ ਸਮਾਣਾ, ਪਰਮਾਤਮਾ ਦੇ ਹੋਣਾ, ਗੁਰੂ ਨਾਨਕ ਸਾਹਿਬ ਦੇ ਹੋਣਾ। ਤੇ ਪਰਮਾਤਮਾ ਕਹਿੰਦਾ ਭਾਈ ਮੇਰੇ ਵਰਗੇ ਤੈਨੂੰ ਮੈਂ ਬਣਾਉਂਗਾ, ਇੱਥੇ ਦੂਜਾ ਨਹੀਂ ਚੱਲਣਾ। ਹੁਣ ਅਸੀਂ ਹੈ, ਹੁਣ ਪਰਮਾਤਮਾ ਦਾ ਕੀ ਹੈ? ਕਿਸੇ ਨਾਲ ਵਿਤਕਰਾ ਨਹੀਂ ਹੈ, ਭਾਵ ਨਹੀਂ ਹੈ। ਹਵਾ ਚੱਲਦੀ ਹੈ, ਸਭ ਨੂੰ ਇੱਕੋ ਰੋਸ਼ਨੀ ਆਉਂਦੀ ਹੈ, ਸਭ ਸਭ ਕੁਝ ਇੱਕ ਦੀ ਵਾਸਤੇ ਹੈ ਨਾ। ਹਵਾ ਜੋ ਸਵਾਸ ਲੈ ਰਹੇ ਆ ਸਭ ਦੀ ਇੱਕੋ ਜਿਹੀ ਹੈ। ਹੁਣ ਸਿੱਖਿਆ ਕਿ ਤੂੰ ਇਹ ਸੋਚਦਾ ਕਿ ਮੈਂ ਅੱਜ ਬਾਜਾਂ ਵਾਲੇ ਦਾ ਹੋ ਗਿਆ, ਮਾਲਕ ਦਾ ਹੋ ਗਿਆ, ਕੀ ਤੂੰ ਕਦੇ ਸੋਚਿਆ ਵੀ ਮੇਰਾ ਗੁਰੂ ਮਹਾਰਾਜ ਤਾਂ ਆਹ ਕੁਛ ਕਰਦੇ ਸੀ ਤੇ ਮੈਂ ਤਾਂ ਕੀ ਲਈ ਬੈਠਾ ਵਾਂ? ਭਾਵ ਤੂੰ ਬਾਹਰ ਆ ਗੁਰੂ ਤੋਂ, ਕਿਤੇ ਗੁਰੂ ਤੋਂ ਬਾਹਰ ਆ, ਗੁਰੂ ਕੋਲ ਨਹੀਂ ਗਿਆ ਲੈ ਤਾਂ ਦਿਖਾਵੇ ਵਾਸਤੇ ਗੁਰੂ ਦਾ ਤੂੰ ਬਣਿਆ ਫਿਰਦਾ ਵਾਂ, ਜਿੰਨੇ ਚੋਰ ਤਮਾਸ਼ੇ ਕਰਦਾ। ਔਰ ਸਾਡੇ ਭੋਲੇ ਭਾਲੇ ਸਿੱਖਾਂ 'ਚ ਇਹੀ ਹੈ ਵੀ ਬਾਹ ਉੱਥੇ ਮਹਾਰਾਜ ਦਾ ਬੜਾ ਸਤਿਕਾਰ ਆ। ਸਤਿਕਾਰ ਇੱਕੋ ਹੀ ਹੈ ਕਿ ਮੰਨਦੇ ਕਿੰਨਾ ਹੋ, ਹੋਰ ਕੋਈ ਸਤਿਕਾਰ ਨਹੀਂ ਹੈ। ਚਾਹੇ ਸੋਨੇ ਦੇ ਲਾ ਲਓ, ਚਾਹੇ ਹੀਰੇ ਲਾ ਲਓ, ਭਾਈ ਵੀ ਪਾਲਕੀਆਂ ਭਾਵੇਂ ਹੀਰੇ ਮੋਤੀ ਜੜ ਕੇ ਬਣਾ ਦਿਓ, ਕੋਈ ਸਤਿਕਾਰ ਨਹੀਂ ਹੈ। ਉਹ ਤਾਂ ਤੇਰੀ ਅੱਖਾਂ ਦਾ ਆਨੰਦ ਹੈ ਤੇ ਤੂੰ ਦੇਖਦਾ ਵਾ। ਗੁਰੂ ਨੂੰ ਕੋਈ ਮਤਲਬ ਨਹੀਂ ਹੈ। ਦੱਸ ਗੁਰੂ ਮਹਾਰਾਜ ਨੂੰ ਤੁਸੀਂ ਜਿਹਨੇ ਐਡੀ ਸ੍ਰੇਸ਼ਟੀ ਸਾਜੀ ਹੈ, ਉਹਦੇ ਬਣਾਏ ਹੋਏ ਸਮਾਨ ਨੂੰ ਹੀ ਚੱਕ ਚੱਕ ਕੇ ਜੜ ਲੈ ਮਹਾਰਾਜ ਮੈਂ ਤੇਰੀ ਸਜਾਵਟ ਕਰਦਾ, ਸੋਨਾ ਲਾਤਾ ਹੀ ਲਾਤਾ। ਸਭ ਤੋਂ ਵੱਡੀ ਮੱਤ ਵੱਜੀ ਪਈ ਹੈ ਕੌਮ ਦੀ। ਇਹ ਜੇ ਸਾਡੇ ਜਿਹੜੇ ਵੱਡ ਵਡੇਰੇ ਹੁੰਦੇ ਸੀ ਨਾ ਪਹਿਲਾਂ, ਕਹਿੰਦੇ ਜੀ ਹਰਿਮੰਦਰ ਸਾਹਿਬ ਸੋਨਾ ਲਾ ਗਏ, ਬਹੁਤ ਹੀ ਸਿਆਣਪ ਦਾ ਕੰਮ ਕੀਤਾ ਸੀ ਉਹਨੇ। ਤੁਹਾਨੂੰ ਲੱਗਦਾ ਨਾ ਕਿਉਂ ਭਾਈ ਮੇਰੇ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਉਹਨਾਂ ਕੋਲ ਸੋਨਾ ਨਹੀਂ ਸੀ?
ਉਹ ਭਾਈ ਉਹ ਚਾਹੁੰਦੇ ਪੂਰੇ ਸ਼ਹਿਰ ਨੂੰ ਸੋਨੇ 'ਚ ਬਣਾ ਸਕਦੇ ਸੀ। ਇੱਕ ਨਗਰ ਦੇ ਵਿੱਚ ਗੁਰਦੁਆਰੇ ਦੀ ਗੱਲ ਛੱਡੋ, ਸਥਾਨ ਦੀ ਗੱਲ ਛੱਡੋ, ਪਰ ਕਹਿੰਦਾ ਮੇਰੀ ਸ਼ਰਧਾ। ਉਹ ਭਾਈ ਜੇ ਸ਼ਰਧਾ ਬਣਾਉਣੀ ਸੀ, ਕੋਈ ਪਰੰਪਰਾ ਚਲਾ ਕੇ ਜਾਂਦਾ, ਤੇਰੇ ਰਾਜ ਤੋਂ ਅਸੀਂ ਕੀ ਲੈਣਾ, ਤੂੰ ਕਿੱਥੇ ਕਾਬਲ ਕੰਧਾਰ ਲੱਗਿਆ ਸੀ, ਸਾਡੇ ਕੋਲ ਤਾਂ ਕੱਖ ਵੀ ਨਹੀਂ ਨਾ। ਉਹ ਕੋਈ ਮਰਿਆਦਾ ਬਣਾ ਕੇ ਜਾਂਦਾ ਇੱਥੇ, ਜੋ ਵੀ ਸੰਤ ਮਹਾਤਮਾ ਕੋਈ ਜਾਂ ਹੋਰ ਰੱਬ ਦਾ ਪਿਆਰ ਨਾ, ਕੋਈ ਵੀ ਸੰਸਾਰ ਦਾ ਮਹਾਨ ਸ਼ਖਸ ਜੋ ਕਿ ਮਰਿਆਦਾ ਬਣਾ ਜਾਂਦਾ ਨਾ। ਹੁਣ ਮੇਰੇ ਸਤਿਗੁਰੂ ਪਾਤਸ਼ਾਹ ਜੀ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਮਰਿਆਦਾ ਬਣਾ ਗਏ ਨੇ ਸੰਸਾਰ ਨੂੰ ਤਾਰਨ ਦੀ ਖਾਤਰ ਕਿ ਭਾਈ ਆਹ ਕੰਮ ਤੁਸੀਂ ਕਰਨੇ ਹੋ। ਆਈ ਜੇ ਉੱਥੇ ਕਿਤੇ ਮਰਿਆਦਾ ਬਣਾਈ ਜਾਂਦੀ ਭਾਈ ਕਿ ਇਸ ਸਥਾਨ ਦੀ ਬਹੁਤ ਮਹਿਮਾ ਵਡਿਆਈ ਹੈ, ਇਹਦੇ ਨਾਲ ਵੀ ਬੱਚਿਆਂ ਦੀ ਪੜ੍ਹਾਈ ਫ੍ਰੀ, ਕਿ ਮਰੀਜ਼ਾਂ ਦਾ ਫ੍ਰੀ ਇਲਾਜ ਹੋਵੇ। ਉੱਥੇ ਤਾਂ ਭਾਈ ਅੰਦਰ ਹੀ ਹਰ ਚੀਜ਼ ਪੈਸੇ ਦੀ ਮਿਲਦੀ ਹੈ, ਉਹ ਤਾਂ ਬਿਜ਼ਨਸ ਹੋ ਗਿਆ, ਤੁਹਾਨੂੰ ਪਤਾ ਨਾ। ਕਿ ਦੇਗ ਵਾਲਾ ਵੀ ਜਿਹੜਾ ਕੰਮ ਚਲਾਇਆ ਹੋਇਆ ਨਾ, ਉਹ ਭਾਈ ਠੀਕ ਹੈ, ਅੰਦਰ ਦੇਗ ਮਿਲੇ, ਗੋਲਕ 'ਚ ਵੱਖਰੇ ਪੈਸੇ ਪਾਓ, ਦੇਗ ਵੱਖਰੀ ਲਿਆਓ। ਕਿੱਥੇ ਲੋਕ ਉਧਰ ਇਹ ਨਹੀਂ ਹੈ, ਦੇਖੋ ਟਾਈਮ ਤਾਂ ਬਰਬਾਦ ਹੁੰਦਾ ਨਾ। ਹੁਣ ਤੁਸੀਂ ਜਾਂਦੇ ਹੋ ਦਰਬਾਰ ਸਾਹਿਬ ਜਾਂਦੇ ਹੋ ਨਾ, ਪਹਿਲਾਂ ਤੁਸੀਂ ਪੰਕਤੀ ਵਿੱਚ ਲਾ ਕੇ ਪਰਚੀ ਲੈਂਦੇ ਹੋ, ਫਿਰ ਤੁਸੀਂ ਦੇਗ ਦੇ ਵਾਸਤੇ ਖੜ ਜਾਂਦੇ ਹੋ ਕਿ ਦੇਗ ਲੈ ਲਈਏ ਭਾਈ। ਕਿੰਨਾ ਟਾਈਮ ਬਰਬਾਦ ਹੋਇਆ। ਜੇ ਓਨਾ ਹੀ ਟਾਈਮ ਵੀ ਜਾ ਕੇ ਬੈਠ ਸਤ ਸੰਗਤ ਦੇ ਵਿੱਚ, ਉੱਥੇ ਜੋ ਕੀਰਤਨ ਹੋ ਰਿਹਾ ਹੈ, ਰੂਹਾਨੀ ਕੀਰਤਨ ਹੋਇਆ, ਉਸ ਨੂੰ ਸਰਵਣ ਕਰ। ਪਰ ਨਹੀਂ, ਬੰਦਾ ਇੰਨਾ ਟਾਈਮ 'ਚ ਹੀ ਬਰਬਾਦ ਕਰ ਦਿੰਦਾ ਵਾ। ਕੋਈ ਸੇਵਾ ਕਰ ਭਾਈ, ਕਿੰਨਾ ਤੂੰ ਟਾਈਮ ਬਰਬਾਦ ਕਰਦਾ, ਮਸਾਂ ਤਾਂ ਜਾਂਦਾ ਵਾ। ਇਹ ਤੁਹਾਨੂੰ ਕੀ ਲੱਗਦਾ ਇਹ ਵੀ ਗੁਰਮਤਿ ਹੈ ਜਾਂ ਮਨਮਤ ਹੈ? ਇਹ ਕੋਰੀ ਬਾਹਮਣਵਾਦ ਆ। ਉਹ ਭਾਈ ਠੀਕ ਹੈ, ਧਾਰਮਿਕ ਸਥਾਨ ਨੇ, ਮਾਇਆ ਨਾਲ ਚੱਲਦੇ ਆ, ਪਰ ਸਾਡੀ ਤਾਂ ਮਾਇਆ ਦਿੱਤੀ ਵੀ ਸਹੀ ਸਲਾਮਤ ਨਹੀਂ ਨਾ। ਕਿ ਸਾਡੀ ਮਾਇਆ ਨੇ ਬਣਾ ਕੇ ਬਿਲਡਿੰਗਾਂ, ਸਾਨੂੰ ਕਹਿੰਦੇ ਪੈਸੇ ਦਵੋ। ਇਹੀ ਕਰਦੇ ਆ ਨਾ ਆਪਾਂ, ਇਹੀ ਹੋ ਰਿਹਾ ਨਾ। ਜਾ ਕੇ ਦੇਖੋ ਉੱਥੇ ਫਿਰ ਪਿੱਟੀ ਜਾਂਦੇ, ਨਾਲੇ ਪੈਸੇ ਪਾਈ ਜਾਂਦੇ ਆ, ਨਾਲੇ ਕਹਿੰਦੇ ਵੀ ਉੱਥੇ ਤਾਂ ਬਈ ਕਿਰਾਇਆ ਲੈਂਦੇ ਆ, ਉਹ ਤਾਂ ਸਿਫਾਰਸ਼ਾਂ ਨਾਲ ਕਮਰੇ ਮਿਲਦੇ ਆ, ਨਾਲੇ ਪਤਾ ਨਾਲੇ ਦੇਈ ਜਾਂਦੇ, ਨਾਲੇ ਜਾਈ ਜਾਂਦੇ। ਭਾਵ ਕਹਿਣ ਦਾ ਅਸੀਂ ਮਨਮਤ ਵਿੱਚ ਪੂਰੇ ਹੀ ਫਸੇ ਬੈਠੇ ਆ, ਉਲਝੇ ਪਏ ਆ। ਗੁਰ ਦੀ ਮੱਤ ਸਾਡੇ ਕੋਲ ਹੈ ਹੀ ਕੋਈ ਨਹੀਂ। ਇੱਥੇ ਸਤਿਗੁਰੂ ਪਾਤਸ਼ਾਹ ਕਹਿੰਦੇ ਪਾਰ ਉਤਾਰਾ ਹੋ ਜੂ ਗੁਰ ਕੀ ਮੱਤ ਤੋਂ ਲੈ ਆਨੇ। ਜਿਹੜੀ ਅਗਲੀ ਪੰਕਤੀ ਆ ਨਾ, ਭਗਤ ਬਿਨਾ ਬਹੁ ਡੁੱਬੇ ਸਿਆਣੇ। ਅਸੀਂ ਸਿਆਣੇ ਬਣਨ ਦੀ ਕੋਸ਼ਿਸ਼ ਕੀਤੀ ਸੀ ਗੁਰੂ ਨਾਨਕ ਮਹਾਰਾਜ ਨੂੰ ਛੱਡ ਕੇ, ਤੇ ਡੁੱਬੇ ਫਿਰਦੇ ਆ ਨਾ।
ਅਸੀਂ ਡੁੱਬੇ ਹੋਏ ਅੱਜ ਭਾਈ। ਐਸਾ ਬਹੁਤ ਹੈ ਸਾਡੇ ਅੰਦਰ ਵੀ ਸਾਨੂੰ ਸਿਖਾਇਆ ਜਾ ਰਿਹਾ। ਕਦੇ ਸੋਚਿਆ ਨਹੀਂ ਸਿਖਾਉਣ ਵਾਲਾ ਆਪ ਕੌਣ ਹੈ, ਬਸ ਪਿੱਛੇ ਅੱਖਾਂ ਮਿਚ ਕੇ ਲੱਗ ਜਾਂਦੇ। ਉਹ ਭਾਈ ਸ਼ੇਰ ਸ਼ੇਰਾਂ ਵਾਲੀ ਅੰਦਰ ਆਪਣੇ ਜੋ ਬਲੱਡ ਮਹਾਰਾਜ ਨੇ ਭਰੇ ਨਾ, ਖੂਨ ਭਰਿਆ, ਜਰਾਸੀਮ ਭਰੇ ਹੋਏ ਨੇ, ਖਾਲਸੇ ਵਿੱਚ ਭਰੇ ਹੋਏ ਆ, ਉਹ ਆਪਣੇ ਰੱਖੋ, ਉਜਾਗਰ ਕਰੋ ਹਮੇਸ਼ਾ ਵਾਸਤੇ ਕਿ ਆਪਣੇ ਅੰਦਰ ਖਾਲਸਾਪਨ ਰੱਖੋ ਭਾਈ। ਖਾਲਸ ਹੋ ਜੋ ਅੰਦਰੋਂ, ਖਾਲਸੇ ਨਾਮ ਦੇ ਨਹੀਂ ਹੁੰਦੇ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਹ ਜਾਣੇ। ਇੱਥੇ ਤਾਂ ਮਹਾਰਾਜ ਕਹਿੰਦੇ ਮੈਂ ਬਾਣੀ ਦੀ ਗੱਲ ਥੋੜੀ ਕੀਤੀ ਹੈ, ਗੁਰਬਾਣੀ ਵਿੱਚ ਵੀ ਕਿਹਾ ਖਾਲਸਾ ਸਾਹਿਬ ਕਹਿੰਦੇ ਜਿਨ੍ਹਾਂ ਦੇ ਅੰਦਰ ਪ੍ਰੇਮ ਹੈ ਅਕਾਲ ਪੁਰਖ ਦੇ ਪ੍ਰਤੀ ਤੁਹਾਡਾ ਹੈ। ਸਿੱਖ ਨੂੰ ਪੁੱਛੀਏ ਕਿ ਤੇਰਾ ਹੈ ਭਾਈ, ਕਿ ਕੀ ਤੇਰੇ 'ਚ ਗੁਰੂ ਪ੍ਰਤੀ ਪ੍ਰੇਮ ਹੈ? ਸਾਰੀ ਸਿੱਖ ਕੌਮ ਨੂੰ ਸਵਾਲ ਕਰ ਦੋ ਇਹ ਚਾਹੇ ਕਿ ਤੁਹਾਡਾ ਗੁਰੂ ਨਾਨਕ ਸਾਹਿਬ ਨਾਲ ਪ੍ਰੇਮ ਹੈ? ਜੇ ਹੈਗਾ ਤਾਂ ਮਹਾਰਾਜ ਤਾਂ ਆਹ ਗੱਲ ਕਹਿ ਗਏ ਨੇ ਕਿ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਸਾਨੂੰ ਇੱਕ ਗੱਲ ਕਹਿ ਗਏ ਹਨ, ਮਾਨਸ ਕੀ ਜਾਤ ਸਭੇ ਏਕੋ ਪਹਿਚਾਨ। ਗੁਰੂ ਨਾਨਕ ਸਾਹਿਬ ਤਾਂ ਪਾਤਸ਼ਾਹ ਕਹਿੰਦੇ ਆ ਏਕ ਪਿਤਾ ਏਕਸ ਕੇ ਹਮ ਬਾਰਕ। ਫਿਰ ਲੜੀ ਕਿਉਂ ਜਾਂਦੇ ਹੋ ਬਈ? ਜੇ ਤੁਸੀਂ ਗੁਰੂ ਨਾਨਕ ਸਾਹਿਬ ਦੇ ਸੱਚੇ ਪ੍ਰੇਮੀ ਹੋ ਫਿਰ ਲੜੀ ਕਿਉਂ ਜਾਂਦੇ ਹੋ? ਕਿਉਂ ਡਾਂਗਾ ਖੜਕੀ ਜਾ ਰਹੀ ਹੈ? ਕਿਉਂ ਤੁਹਾਡੇ ਉੱਚ ਨੀਚ ਦੇ ਤੁਹਾਡੇ ਜਾਤਾਂ ਪਾਤਾਂ ਦੇ ਵਿਤਕਰੇ ਪਾਏ ਹੋਏ ਨੇ ਤੁਹਾਡੇ ਅੰਦਰ? ਤੇ ਤੁਸੀਂ ਗੁਰੂ ਨਾਨਕ ਸਾਹਿਬ ਦੇ ਹੈ ਹੀ ਨਹੀਂ ਹੈ ਭਾਈ। ਤੁਸੀਂ ਅਕਿਰਤ ਘਣ ਹੋ, ਨਾਸਤਕ ਹੋ। ਜੋ ਗੁਰੂ ਦਾ ਬਣ ਜਾਂਦਾ, ਗੁਰੂ ਦੇ ਮਾਰਗ ਤੇ ਚੱਲਦਾ ਭਾਈ, ਉਹੀ ਤਾਂ ਧਰਮੀ ਹੈ, ਉਹੀ ਤਾਂ ਸਿੱਖ ਹੈ, ਬਾਕੀ ਤਾਂ ਸਭ ਨਾਮ ਦੇ ਹੀ ਹੈ। ਤੇਰੇ ਨਾਮਾਂ ਤੋਂ ਕੀ ਲੈਣਾ ਵਾਹਿਗੁਰੂ ਨੇ? ਇਹਨਾਂ ਤੋਂ ਬਚੋ ਐਸੇ ਸ਼ਖਸਾਂ ਤੋਂ ਕਿ ਐਸੇ ਜੋ ਸੰਸਾਰ ਦੇ ਵਿੱਚ ਜੀ ਹੁੰਦੇ ਆ ਨਾ ਮਨੁੱਖ, ਕਿ ਆਪਣੇ ਧਰਮੀ ਕੌਣ ਆ, ਪਖੰਡ ਕਰਨੇ ਆ, ਜੋ ਕੁਝ ਹੁੰਦਾ ਤੁਹਾਨੂੰ ਵੀ ਪਤਾ ਹੀ ਹੈ ਨਾ। ਐਨ ਗੱਡੀਆਂ ਭਰ ਭਰ ਕੇ ਜਾਣਗੇ, ਟੋਕਰੇ ਭਰ ਭਰ ਰੋਟੀਆਂ ਭੇਜਣਗੇ ਉੱਥੇ ਦੀ, ਖਾ ਲਓ ਵਿਹਲੇ ਹੋ ਬਾਬੇ। ਉਹ ਭਾਈ।